ਮੇਰੀ ਧੀ ਦੀ ਇਹਨਾਂ ਨੇ ਹੱਤਿਆ ਕੀਤੀ ਆ। ਮੈਨੂੰ ਸ਼ੱਕ ਆ। ਮੇਰੀ ਕੁੜੀ ਬੜੀ ਸੋਹਣੀ ਆਈ ਆ USA ਚੋਂ, ਮਿਲ ਕੇ ਆਈ ਆ ਉਹ ਆਪਣੇ ਪੇਕੀ ਸੰਡੇ। ਪਰ ਇਹਨਾਂ ਥਾਸੜੇ ਰਾਤ ਨੂੰ ਉਹਨੇ ਮੈਨੂੰ ਮੈਸੇਜ ਕੀਤਾ, ਮੰਮੀ ਮੇਰਾ ਫੋਨ ਨਹੀਂ ਚੱਲਦਾ, ਮੇਰੇ ਤੋਂ ਫੋਨ ਨਹੀਂ ਕਰ ਹੋਣਾ, ਮੈਂ ਕੱਲ ਨੂੰ ਜਾਂ ਪਰਸੋਂ ਨੂੰ ਮਾਸੀ ਆਪਣੀ ਦੇ ਜਾਣਾ ਆ, ਤੈਨੂੰ ਕਾਲ ਕਰੂੰਗੀ। ਤਾਂ ਮੁੜ ਕੇ ਇਹਨਾਂ ਨੇ ਪਤਾ ਨਹੀਂ ਉਹਨੂੰ ਕੀ ਕਰ ਦਿੱਤਾ, ਕੀ ਨਹੀਂ ਕਰ ਦਿੱਤਾ। ਮੈਨੂੰ ਮੁੱਕੀ ਦਾ ਹਜੇ ਤਾਈਂ ਫੋਨ ਨਹੀਂ ਆਇਆ, ਨਾ ਮੇਰੇ ਕੋਲ ਕਿਸੇ ਨੇ ਮਹਿਸੂਸ ਕੀਤਾ, ਨਾ ਮੈਨੂੰ ਹਜੇ ਤਾਈਂ ਦੱਸਿਆ।
Sultanpur ਲੋਧੀ ਦੇ ਵਿੱਚ ਅਮਰੀਕਾ ਸਿਟੀਜ਼ਨ ਮਹਿਲਾ ਦੀ ਹੋਈ ਮੌਤ। ਮੌਤ ਦੇ ਮਾਮਲੇ ਦੇ ਵਿੱਚ ਆਇਆ ਨਵਾਂ ਮੋੜ। ਮਹਿਲਾ ਦੀ ਮਾਂ ਨੇ ਲਗਾਏ ਸਹੁਰੇ ਪਰਿਵਾਰ ਤੇ ਗੰਭੀਰ ਆਰੋਪ। ਤੁਹਾਨੂੰ ਦੱਸਦੇ ਕਿ ਪਿਛਲੇ ਦਿਨੀ Sultanpur ਲੋਧੀ ਦੇ ਵਿੱਚ ਲੋਹੜੀ ਤੋਂ ਇੱਕ ਦਿਨ ਪਹਿਲਾਂ ਅਮਰੀਕਾ ਤੋਂ ਇੱਕ ਮਹਿਲਾ ਆਪਣੇ ਸਹੁਰੇ ਘਰ ਪਹੁੰਚੀ ਸੀ ਤੇ ਜਿੱਥੇ ਉਸ ਦੀ ਮੌਤ ਹੋ ਗਈ ਸੀ। ਤੇ ਅੱਜ ਉਸ ਮਹਿਲਾ ਦੇ ਮਾਤਾ-ਪਿਤਾ ਮੀਡੀਆ ਸਾਹਮਣੇ ਆਏ ਨੇ ਤੇ ਸਹੁਰੇ ਪਰਿਵਾਰ ਤੇ ਗੰਭੀਰ ਆਰੋਪ ਲਗਾਏ ਨੇ। ਉਹਨਾਂ ਨੇ ਕਿਹਾ ਕਿ ਸਹੁਰੇ ਪਰਿਵਾਰ ਨੇ ਸਾਡੀ ਕੁੜੀ ਦੀ ਹੱਤਿਆ ਕੀਤੀ ਹੈ।
ਹਾਂਜੀ ਮਾਤਾ ਜੀ, ਕੀ ਨਾਮ ਹੈ ਤੁਹਾਡਾ ਤੇ ਕੀ ਪੂਰੀ ਘਟਨਾ ਹੋਈ ਹੈ?
ਮੇਰਾ ਮਿਸ ਨਿਰਮਲ ਕੌਰ ਨਾਂ ਆ, ਮੈਂ ਯੂਕੇ ਦੀ ਰਹਿਣ ਵਾਲੀ ਆ, ਯੂਕੇ ਚੋਂ ਆਈ ਆ। ਮੇਰੀ ਧੀ ਦੀ ਇਹਨਾਂ ਨੇ ਹੱਤਿਆ ਕੀਤੀ ਆ। ਮੈਨੂੰ ਸ਼ੱਕ ਆ। ਮੇਰੀ ਕੁੜੀ ਬੜੀ ਸੋਹਣੀ ਆਈ ਆ USA ਚੋਂ, ਮਿਲ ਕੇ ਆਈ ਆ ਉਹ ਆਪਣੇ ਪੇਕੀ ਸੰਡੇ। ਪਰ ਇਹਨਾਂ ਥਾਸੜੇ ਰਾਤ ਨੂੰ ਉਹਨੇ ਮੈਨੂੰ ਮੈਸੇਜ ਕੀਤਾ, ਮੰਮੀ ਮੇਰਾ ਫੋਨ ਨਹੀਂ ਚੱਲਦਾ, ਮੇਰੇ ਤੋਂ ਫੋਨ ਨਹੀਂ ਕਰ ਹੋਣਾ, ਮੈਂ ਕੱਲ ਨੂੰ ਜਾਂ ਪਰਸੋਂ ਨੂੰ ਮਾਸੀ ਆਪਣੀ ਦੇ ਜਾਣਾ ਆ, ਤੈਨੂੰ ਕਾਲ ਕਰੂੰਗੀ। ਤਾਂ ਮੁੜ ਕੇ ਇਹਨਾਂ ਨੇ ਪਤਾ ਨਹੀਂ ਉਹਨੂੰ ਕੀ ਕਰ ਦਿੱਤਾ, ਕੀ ਨਹੀਂ ਕਰ ਦਿੱਤਾ। ਮੈਨੂੰ ਮੁੱਕੀ ਦਾ ਹਜੇ ਤਾਈਂ ਫੋਨ ਨਹੀਂ ਆਇਆ, ਨਾ ਮੇਰੇ ਕੋਲ ਕਿਸੇ ਨੇ ਮਹਿਸੂਸ ਕੀਤਾ, ਨਾ ਮੈਨੂੰ ਹਜੇ ਤਾਈਂ ਦੱਸਿਆ। ਹਾਂਜੀ, ਸਹੁਰਾ ਪਰਿਵਾਰ ਵੱਲੋਂ ਧੱਕੇ ਨਾਲ ਸੱਦੀ ਆ, ਕਹਿੰਦੇ 20 ਤਰੀਕ ਨੂੰ ਵਿਆਹ ਆ ਭੂਆ ਦੇ ਮੁੰਡੇ ਦਾ, ਤੈਨੂੰ ਜਾਣਾ ਪੈਣਾ ਆ। ਵਿਆਹ ਇੱਥੇ ਕੋਈ ਨਹੀਂ ਸੀਗਾ। ਸਾਨੂੰ ਉਹ ਸਬੂਤ ਚਾਹੀਦਾ ਕਿਹੜੇ ਵਿਆਹ ਤੇ ਇਹਨਾਂ ਨੇ ਸੱਦੀ ਆ, ਕਿਹੜਾ ਵਿਆਹ ਆ।
ਕੋਈ ਘਰ ਦੇ ਵਿੱਚ ਪਹਿਲਾਂ ਵੀ ਕੋਈ ਕਲੇਸ਼ ਕਲੂਸ਼ ਰਹਿੰਦਾ ਸੀਗਾ ਉਹਨਾਂ ਦਾ?
ਹਾਂ, ਸਾਲ ਹੋ ਗਿਆ ਇੰਡੀਆ ਚੋਂ ਗਈ ਨੂੰ। ਲੜਾਈ ਕਲੇਸ਼ ਬਹੁਤ ਸੀ ਘਰ ਦੇ ਵਿੱਚ, ਪ੍ਰਾਹੁਣਾ ਬਹੁਤ ਜ਼ਿਆਦਾ ਉਹਨੂੰ ਟੌਰਚਰ ਕਰਦਾ ਸੀ, ਟਿਕਣ ਨਹੀਂ ਸੀ ਉਹਨੂੰ ਦਿੰਦਾ।
ਤੇ ਪਹਿਲਾਂ ਵੀ ਤੁਹਾਡੇ ਕੋਲ ਮਾਮਲਾ ਇਹੋ ਜਿਹਾ ਆਇਆ, ਕੋਈ ਸ਼ਿਕਾਇਤ ਪਈ ਹੋਵੇ ਤੁਹਾਡੇ ਕੋਲ ਉਹਨਾਂ ਦੀ?
ਨਹੀਂ, ਕੋਈ ਨਹੀਂ ਆਈ ਸਾਡੇ ਕੋਲ।
ਕੁੱਟਮਾਰ ਵਗੈਰਾ ਕਦੀ ਕਰਦੇ ਰਹਿੰਦੇ ਸੀ?
ਨਹੀਂ, ਕੁੱਟਮਾਰ ਨਹੀਂ ਸੀ ਕਰਦੇ, ਕੁੱਟਮਾਰ ਕਰੇ ਨਹੀਂ ਸਕਦੇ ਬਾਹਰ। ਜੇ ਕੁੱਟਮਾਰ ਕਰਦਾ ਹੁੰਦਾ ਤਾਂ ਫਿਰ ਬਾਹਰ ਨਾ ਉਹ ਛੱਡਦੀ ਉਹਨੂੰ। ਇਹਨਾਂ ਨੇ ਇੱਥੇ ਆ ਕੇ ਸਾਰਾ ਕੁਝ ਪਲੈਨਿੰਗ ਦੇ ਨਾਲ, ਪ੍ਰਾਹੁਣੇ ਦੀ ਸਹਿਮਤੀ ਦੇ ਨਾਲ ਸਾਰਾ ਕੁਝ ਕੀਤਾ ਇਹਨਾਂ ਨੇ। ਪਰ ਸਾਨੂੰ ਇਨਸਾਫ ਚਾਹੀਦਾ, ਸਾਨੂੰ ਇਨਸਾਫ ਮਿਲਣਾ ਚਾਹੀਦਾ।
ਹੁਣ ਪੋਸਟਮਾਰਟਮ ਦੱਸਦੇ ਕਿ ਬੋਡੀ ਦਾ ਹੋਇਆ।
ਪੋਸਟਮਾਰਟਮ ਸਾਡੀ ਇਜਾਜ਼ਤ ਤੋਂ ਬਗੈਰ ਇਹਨਾਂ ਨੂੰ ਕਰਾਇਆ। ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਹੋਣੀ ਚਾਹੀਦੀ ਆ। ਇਹ ਜੇ ਹੁਣ ਸਾਡੀ ਰਜਾਮੰਦੀ ਨਾ ਹੁੰਦਾ, ਸਾਨੂੰ ਪਤਾ ਲੱਗਦਾ ਸਾਡੀ ਕੁੜੀ ਨੂੰ ਕੀ ਹੋਇਆ, ਕੀ ਨਹੀਂ ਹੋਇਆ। ਨਾਲੇ ਅਸੀਂ ਇਹਨਾਂ ਨੂੰ ਫੋਨ ਵੀ ਕੀਤਾ, ਮੈਸੀ ਵਾਲਿਆਂ ਨੇ ਵੀ ਫੋਨ ਕੀਤਾ ਪੁਲਿਸ ਅਫਸਰ ਨੂੰ ਵੀ ਉਹਨਾਂ ਦੀ ਮਮ ਡੈਡ ਆਉਂਦੇ ਆ, ਉਹਦੀ ਇਜਾਜ਼ਤ ਤੋਂ ਬਗੈਰ ਤੁਸੀਂ ਪੋਸਟਮਾਰਟਮ ਨਹੀਂ ਕਰ ਸਕਦੇ। ਪਰ ਉਹਨਾਂ ਨੇ ਕਹਿਣ ਦੇ ਬਾਵਜੂਦ ਵੀ ਪੋਸਟਮਾਰਟਮ ਕਰਾ ਦਿੱਤਾ, ਪਰ ਵੱਢੀ ਦੇ ਕੇ।
ਦੁਬਾਰਾ ਮੰਗ ਕਰਦੇ ਹੋ ਕਿ ਦੁਬਾਰਾ ਪੋਸਟਮਾਰਟਮ ਹੋਣਾ ਚਾਹੀਦਾ, ਵੀਡੀਓਗ੍ਰਾਫੀ ਹੋਣੀ ਚਾਹੀਦੀ ਹੈ?
ਹਾਂ, ਹਾਂਜੀ, ਦੁਬਾਰਾ ਸਾਰਾ ਕੁਝ ਦੁਬਾਰਾ ਹੋਣਾ ਚਾਹੀਦਾ ਹੈ, ਮੈਨੂੰ ਇਨਸਾਫ ਮਿਲਣਾ ਚਾਹੀਦਾ।
ਇੱਕ ਗੱਲ ਹੋਰ ਹੈ, ਕੋਈ ਵਿਆਹ ਨੂੰ ਕਿੰਨੇ ਕੁ ਸਾਲ ਹੋ ਗਏ ਸੀ ਉਹਨਾਂ ਦੇ ਤੇ ਕਿੰਨੇ ਬੱਚੇ ਉਹਨਾਂ ਦੇ?
ਇਹ 9 ਸਾਲ ਹੋ ਗਏ ਵਿਆਹ ਨੂੰ, ਇੱਕ ਬੱਚਾ ਹੈ ਉਹਦੇ ਲੜਕਾ 5 ਸਾਲ ਦਾ। ਹਾਂਜੀ।
ਤੇ ਹੁਣ ਜਦੋਂ ਇੱਥੇ ਆਏ ਆ, ਕੋਈ ਬਿਮਾਰੀ ਬੁਮਾਰੀ ਕੋਈ ਇਹੋ ਜਿਹੀ ਗੱਲਬਾਤ?
ਕੁਛ ਨਹੀਂ ਸੀ, ਕੋਈ ਬਿਮਾਰੀ ਨਹੀਂ ਸੀ, ਕੋਈ ਗੋਲੀ ਨਹੀਂ ਸੀ ਖਾਂਦੇ।
ਡਾਕਟਰ ਦਵਾਈ ਨਸ਼ੇ ਵਾਲੀ ਦਿੱਤੀ, ਮੁੱਕੇ ਮਾਰਿਆ।
ਹਾਂਜੀ, ਦੰਦ ਕਹਿੰਦੀ ਸੀ ਮੇਰਾ ਦੁਖਦਾ, ਮੈਂ ਕੱਲ੍ਹ ਨੂੰ ਐਤਵਾਰ ਸਾਡੇ ਆਈ ਆ, ਸੋਮਵਾਰ ਨੂੰ ਕਹਿੰਦੇ ਜਾਣਾ।
ਜਦੋਂ ਸੰਡੇ ਸਾਡੇ ਕੋਲ ਗਈ ਆ, ਉਹਨਾਂ ਦੀ ਮੰਡੇ ਅਪਾਇੰਟਮੈਂਟ।
ਤੁਹਾਡੇ ਨਾਲ ਕਦੀ ਕੋਈ ਪਰਿਵਾਰਕ ਤੌਰ ਤੇ ਜਿਹੜੇ ਝਗੜੇ ਹੁੰਦੇ ਸੀ, ਤੁਹਾਡੇ ਨਾਲ ਹਮੇਸ਼ਾ ਜ਼ਿਕਰ ਕਰਦੇ ਰਹਿੰਦੇ ਸੀ ਫੋਨ ਤੇ ਕਦੀ ਗੱਲਬਾਤ ਹੁੰਦੀ ਰਹਿੰਦੀ ਸੀ?
ਹਾਂਜੀ, ਮੇਰੇ ਨਾਲ, ਮੈਂ ਯੂਕੇ ਸੀ, ਮੇਰੇ ਨਾਲ ਉਹ ਦੱਸਦੀ ਹੁੰਦੀ ਸੀ ਮੈਨੂੰ, ਮੰਮੀ ਮੇਰੇ ਨਾਲ ਇੱਦਾਂ ਕਰਦੇ, ਮੇਰੇ ਨਾਲ ਇੱਦਾਂ ਕਰਦੇ। ਮੈਂ ਉਹਨੂੰ ਕਿਹਾ, ਮੈਂ ਕਿਹਾ ਤੂੰ ਇੱਥੇ ਆ ਜਾ ਮੇਰੇ ਕੋਲ। ਕਹਿੰਦੀ ਨਹੀਂ ਮੰਮੀ, ਮੈਂ ਆ ਨਹੀਂ ਸਕਦੀ, ਮੇਰੇ ਨਾਲ ਮੁੜ ਕੇ ਫੇਰ ਉੱਦਾਂ ਦਾ ਮੇਰਾ ਹਸਬੈਂਡ ਉੱਦਾਂ ਦਾ ਹੋ ਜਾਂਦਾ। ਪਰ ਸੱਸ ਸਹੁਰਾ ਬਹੁਤ ਜ਼ਿਆਦਾ ਉਹਨੂੰ ਟੌਰਚਰ ਕਰਦੇ ਸੀ ਐਵਰੀ ਟਾਈਮ।
ਇੱਦਾਂ ਵੀ ਹੋਇਆ ਕਦੀ ਕਿ ਜਾਨ ਦਾ ਥ੍ਰੈਟ ਪਹਿਲੋਂ ਵੀ ਕਿਤੇ ਲੱਗਾ ਹੋਵੇ ਉਸ ਟਾਈਮ ਤੇ, ਕਦੀ ਵੀ ਕੁਝ ਹੋ ਸਕਦਾ ਉਹਨਾਂ ਦੇ ਨਾਲ ਕਦੀ ਤੁਹਾਨੂੰ ਕਦੀ ਇੱਦਾਂ
ਨਹੀਂ, ਇੱਦਾਂ ਦਾ ਕੋਈ ਨਹੀਂ, ਸਾਨੂੰ ਤਾਂ ਹੁਣ ਵੀ ਨਹੀਂ ਲੱਗਾ, ਸਾਨੂੰ ਤਾਂ ਹੁਣ ਵੀ ਨਹੀਂ ਸੀ ਲੱਗਦਾ।
ਹੋਣੀ?
ਹੁਣ ਤੁਹਾਨੂੰ ਸੂਚਨਾ ਕਿੱਦਾਂ ਮਿਲੀ ਕਿ ਇਹ ਘਟਨਾ ਵਾਪਰ ਗਈ ਹੈ?
ਸਾਨੂੰ ਸੂਚਨਾ ਕੁੜੀ ਦੇ ਹਸਬੈਂਡ ਨੇ ਫੋਨ ਕੀਤਾ, ਪਹਿਲਾਂ ਮੈਨੂੰ ਕਰਦਾ ਸੀ, ਮੈਂ ਕੰਮ ਤੇ ਸੀ, ਮੈਂ ਫੋਨ ਨਹੀਂ ਚੱਕਿਆ। ਫਿਰ ਉਹਨੇ ਮੇਰੇ ਲੜਕੇ ਨੂੰ ਕੀਤਾ ਯੂਕੇ ਫੋਨ। ਮੇਰੇ ਲੜਕੇ ਨੇ ਆਪਣੇ ਡੈਡੀ ਨਾਲ ਗੱਲ ਕਰਾਈ। ਡੈਡੀ ਨੂੰ ਕਹਿੰਦਾ, ਡੈਡੀ ਰਾਜਦੀਪ ਬੋਲਦੀ ਨਹੀਂ, ਪਤਾ ਨਹੀਂ ਉਹਨੂੰ ਕੀ ਹੋ ਗਿਆ। ਉਹ ਕਹਿੰਦਾ ਉਹਨੂੰ ਕੀ ਹੋ ਗਿਆ? ਕਹਿੰਦਾ ਮੈਨੂੰ ਤਾਂ ਕੁਛ ਦੱਸਦੇ ਨਹੀਂ। ਇਹ ਕਹਿੰਦਾ ਆਪਣੇ ਡੈਡੀ ਦਾ ਨੰਬਰ ਦੇ, ਮੈਂ ਡੈਡੀ ਨਾਲ ਗੱਲ ਕਰਦਾ। ਡੈਡੀ ਨਾਲ ਗੱਲ ਕੀਤੀ, ਕਹਿੰਦਾ ਰਾਜਦੀਪ ਤਾਂ ਮੁੱਕ ਗਈ ਆ। ਇਹ ਕਹਿੰਦਾ ਉਹ ਕਿੱਦਾਂ ਮੁੱਕ ਗਈ ਆ? ਕਹਿੰਦਾ ਉਹਨੂੰ ਹਾਰਟ ਅਟੈਕ ਹੋ ਗਿਆ। ਤਾਂ ਇਹਨਾਂ ਨੂੰ ਕਿਹਾ ਆ।
ਸਾਨੂੰ ਫੋਨ ਆਇਆ, ਇਹ ਸਾਡਾ ਭਾਜੀ ਆ ਵੱਡਾ।
ਹਾਂਜੀ, ਚਲ ਬੋਲ ਦੱਸ।
ਹਾਂਜੀ,
ਇਹਨਾਂ ਨੂੰ ਫੋਨ ਆਇਆ, ਇਹ ਆਪਣਾ ਦੱਸਣ ਲੱਗੇ ਜਿੱਦਾਂ ਇਹਨਾਂ ਨੂੰ।
ਨਹੀਂ, ਹੁਣ ਕੋਈ ਨਹੀਂ, ਤੁਸੀਂ ਕੀ ਮੰਗ ਚਾਹੁੰਦੇ ਹੋ ਹੁਣ ਪ੍ਰਸ਼ਾਸਨ ਤੋਂ, ਪੁਲਿਸ ਪ੍ਰਸ਼ਾਸਨ ਤੋਂ ਕੀ ਮੰਗ ਚਾਹੁੰਦੇ ਹੋ?
ਅਖੀਰ ਕੀ ਮੰਗ ਚਾਹੁੰਦੇ ਹੋ? ਕਿਉਂਕਿ US citizen ਨੇ ਉਹ, ਉਹਨਾਂ ਦੀ ਇੱਥੇ ਜੋ ਵੀ ਘਟਨਾ ਵਾਪਰੀ ਹੈ, ਜੋ ਵੀ ਮੰਦਭਾਗੀ ਘਟਨਾ ਹੋਈ ਹੈ, ਕੀ ਮੰਗ ਕੀ ਕਰਨਾ ਚਾਹੁੰਦੇ ਹੋ ਦੋਵਾਂ ਸਰਕਾਰਾਂ ਤੋਂ?
ਦੋਵਾਂ ਸਰਕਾਰਾਂ ਤੋਂ ਮੈਂ ਇਨਸਾਫ ਮੰਗ ਲੈਣਾ ਚਾਹੁੰਦੀ ਆ ਵੀ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਹੋਣੀ ਚਾਹੀਦੀ, ਉਮਰ ਕੈਦ ਹੋਣੀ ਚਾਹੀਦੀ, ਵਿੱਚੇ ਪ੍ਰਾਹੁਣੇ ਨੂੰ, ਵਿੱਚੇ ਸੱਸ ਸਹੁਰੇ ਨੂੰ, ਇਹ ਬਾਹਰ ਨਹੀਂ ਆਉਣੇ ਚਾਹੀਦੇ ਸਾਰੀ ਉਮਰ।
ਪੁਲਿਸ ਪ੍ਰਸ਼ਾਸਨ ਨੂੰ ਤੁਹਾਡੇ ਵੱਲੋਂ ਸ਼ਿਕਾਇਤ ਦਰਜ ਕਰਵਾ ਦਿੱਤੀ ਗਈ ਹੈ?
ਹਾਂਜੀ, ਕਰਵਾ ਦਿੱਤੀ ਹੈ।
ਕੋਈ ਉਹਨਾਂ ਵੱਲੋਂ ਕੋਈ ਆਸ਼ਵਾਸਨ ਦਵਾਇਆ ਗਿਆ ਤੁਹਾਨੂੰ?
ਕੁਛ ਨਹੀਂ ਦਵਾਇਆ, ਕੁਛ ਨਹੀਂ। ਉਹਨਾਂ ਤਾਂ ਸਾਡੇ ਸਾਈਨ ਵੀ ਨਹੀਂ
ਤੇ ਸਾਈਨ ਵੀ ਨਹੀਂ
SHO ਨੇ ਸਾਈਨ ਨਹੀਂ
ਕੀਤੇ, SHO ਨੇ ਸਾਡੇ ਸਾਈਨ ਨਹੀਂ ਕੀਤੇ, ਫੋਨ ਹੀ ਨਹੀਂ ਉਹਨੇ ਸਾਡਾ ਚੱਕਿਆ, ਹੋਰ ਤਾਂ ਕਿਹੜੀ ਗੱਲ ਕਰਨੀ ਆ।
ਆਇਆ, ਨਹੀਂ ਦੋ ਲਾ ਤੇ ਆਇਆ ਨਹੀਂ, ਥਾਣੇ ਨਹੀਂ ਵੜਿਆ। ਪੋਸਟਮਾਰਟਮ ਕਰਕੇ ਨੱਠ ਗਿਆ ਉਹ।
ਬਾਕੀ ਸਾਨੂੰ ਮੁੰਡਾ ਸਾਨੂੰ ਮਿਲਣਾ ਚਾਹੀਦਾ, ਕੁੜੀ ਦਾ ਮੇਰੀ ਦਾ ਜੋ ਵੀ ਆ ਸਾਰਾ ਸਾਨੂੰ ਮਿਲਣਾ ਚਾਹੀਦਾ ਆ। ਕੁਛ ਨਹੀਂ ਉਹਨਾਂ ਕੋਲ ਛੱਡਣਾ, ਲੈ ਕੇ ਤੁਸੀਂ ਦੇਣਾ ਜੋ ਵੀ ਆ ਕੁੜੀ ਮੇਰੇ ਤਾਂ।
ਕੋਈ ਦੱਸਿਆ ਜਾ ਰਿਹਾ ਕੋਈ ਵੱਡਾ ਇੰਸ਼ੋਰੈਂਸ ਵੀ ਸੀ ਉਹਨਾਂ ਦਾ, ਇਹੋ ਜਿਹੀ ਗੱਲਬਾਤ ਹੈਗੀ?
ਹਾਂਜੀ, ਸਾਰਾ ਕੁਛ ਆ, ਸਾਰਾ ਕੁਛ ਆ, ਘਰ ਵੀ ਆ, ਬਹੁਤ ਵੱਡਾ ਘਰ ਵੀ ਕੁੜੀ ਦੇ ਨਾਂ ਆ, 3 ਗੱਡੀਆਂ ਕੁੜੀ ਦੇ ਨਾਂ, ਫੇਰ ਉਹਦੀ ਆਪ ਦੀ ਇੰਸ਼ੋਰੈਂਸ, ਫੇਰ ਉਹਦੀਆਂ FDਆਂ ਵੀ ਆ, ਬਹੁਤ ਕੁਛ ਆ ਕੁੜੀ ਦੇ ਨਾਂ। ਇਹਨਾਂ ਨੇ ਘਰ ਜਿੱਦਾਂ 7 ਬੈੱਡਰੂਮ ਦਾ ਘਰ ਆ, ਬਹੁਤ ਜ਼ਿਆਦਾ ਵੱਡਾ ਘਰ ਆ ਉਹਦਾ, ਸਾਰਾ ਕੁਛ ਉਹਦੇ ਨਾਂ ਆ ਕੁੜੀ ਦੇ।
ਘਰ 10 ਮਿਲੀਅਨ ਦਾ ਕਰ ਲਿਆ।
ਕੀ ਲੱਗਦਾ ਕਿ ਉਹਦੇ ਪਿੱਛੇ ਤਾਂ ਨਹੀਂ ਕਰਤਾ ਸਰ?
ਉਹਦੇ ਪਿੱਛੇ ਹੀ ਆ, ਬਸ ਉਹਦੇ ਪਿੱਛੇ ਹੀ ਆ ਵੀ ਉੱਥੇ ਮੈਂ ਬਚਣਾ ਨਹੀਂ ਆ, ਇੱਥੇ ਕਿਸੇ ਨੂੰ ਪੁੱਛ ਦੱਸ ਨਹੀਂ ਕਰਨੀ, ਮਾਂ ਪਿਓ ਤਾਂ ਬਾਹਰ ਬੈਠੇ ਆ, ਇਹਦੇ ਕਰਕੇ ਕੀਤਾ ਉਹਨਾਂ ਸਾਰਾ ਕੁਛ।
ਤੁਹਾਨੂੰ ਲੱਗਦਾ ਕਿ ਪ੍ਰਾਪਰਟੀ ਦਾ ਕਰਕੇ ਸਾਰਾ ਕੁਝ ਹੋਇਆ?
ਹਾਂ, ਪ੍ਰਾਪਰਟੀ ਦਾ ਕਰਕੇ ਸਾਰਾ ਕੁਛ ਕੀਤਾ ਉਹਨੇ। ਕਹਿੰਦਾ ਵੀ ਸੀ ਉਹਨੂੰ ਪ੍ਰਾਪਰਟੀ ਮੇਰੇ ਮੁੰਡੇ ਦੇ ਨਾਂ ਕਰਾ ਦੇ ਤਾਂ ਤੂੰ ਆਪਣੀ ਮੰਮੀ ਕੋਲ ਚਲ ਜਾ, ਪਹਿਲਾਂ ਕਹਿੰਦਾ ਵੀ ਸੀ ਉਹਨੂੰ।
ਕਦੀ ਦਾਜ ਦਹੇਜ ਦੀ ਵੀ ਇਸ ਦੌਰਾਨ ਕਦੀ ਮੰਗ ਕੀਤੀ ਗਈ ਉਹਨਾਂ ਵੱਲੋਂ?
ਨਹੀਂ, ਦਾਜ ਦਹੇਜ ਦੀ ਕੋਈ ਨਹੀਂ ਮੰਗ ਕੀਤੀ।
ਮਤਲਬ ਤੁਹਾਨੂੰ ਇਹ ਲੱਗਦਾ ਕਿ ਸਾਰਾ ਕੁਝ ਜੋ ਰਚਿਆ, ਜੋ ਪਲਾਨ ਕੀਤਾ, ਉਹ ਪ੍ਰਾਪਰਟੀ ਦੇ ਵਿੱਚ?
ਹਾਂ, ਉਹ ਸਾਰਾ ਕੁਛ ਸਾਡੀ ਕੁੜੀ ਦਾ, ਸਾਡੀ ਕੁੜੀ ਨੇ ਮਿਹਨਤ ਬਹੁਤ ਜ਼ਿਆਦਾ ਕੀਤੀ, ਸਾਡੀ ਕੁੜੀ ਸਿਟੀਜ਼ਨ ਆ, ਉਹ ਕੱਚਾ ਆ ਹਜੇ, ਉਹਦੇ ਕੋਲ ਪੇਪਰ ਨਹੀਂ ਹੈਗੇ।
ਓਕੇ।
ਕਹਿੰਦੀ ਮੰਮੀ ਮੈਨੂੰ ਕਹਿੰਦਾ ਤੂੰ ਇੰਡੀਆ ਹੁਣ ਚੱਲੀ ਤਾਂ ਹੈਗੀ ਆ, ਉਦੋਂ ਦੇਖੂ ਮੈਂ ਜਦ ਤੂੰ ਮੁੜ ਕੇ ਆ ਗਈ। ਆਹ ਗੱਲ ਵੀ ਉਹਨੂੰ ਆਉਣ ਲੱਗੀ ਨੂੰ ਇਹਨੇ ਕਹੀ ਆ ਪ੍ਰਾਹੁਣੇ ਨੇ।
ਸਾਨੂੰ ਨਹੀਂ ਇਹ ਗੱਲ ਇੱਥੇ ਇੰਡੀਆ ਦੱਸੀ ਹੈਗੀ।
ਆਹ।
ਮੈਂ ਨਾਮ ਸੰਤੋਖ ਸਿੰਘ ਹੈ ਜੀ ਤੇ ਇਹ ਮੇਰੀ ਭਤੀਜੀ ਲੱਗਦੀ ਹੈ ਜੀ। ਤੇ ਮੈਨੂੰ ਇੰਗਲੈਂਡ ਚੋਂ ਫੋਨ ਆਇਆ ਇਹਨਾਂ ਮੇਰੇ ਭਾਈ ਦਾ, ਤੇ ਵੀ ਕਹਿੰਦਾ ਤੈਨੂੰ ਕੋਈ ਘਟਨਾ ਦਾ ਪਤਾ ਹੈਗਾ? ਮੈਂ ਕਿਹਾ ਵੀ ਮੈਨੂੰ ਤਾਂ ਕੋਈ ਗੱਲ ਦਾ ਪਤਾ ਨਹੀਂ ਹੈਗਾ। ਮੈਂ ਤੜਕਾ ਸੀਗਾ 4 ਕੁ ਵਜੇ ਦਾ ਟਾਈਮ, ਤੇ ਮੈਂ ਫਿਰ ਇਹਨਾਂ ਨੂੰ ਫੋਨ ਕੀਤਾ ਇੱਥੇ ਨਾਨੋ ਮੱਲੀਆਂ ਵਾਲਿਆਂ ਨੂੰ, ਤੇ ਮੈਂ ਇਹ ਨਾਲੇ ਰੋਣ ਲੱਗ ਪਏ। ਮੈਂ ਕਿਹਾ ਕੀ ਹੋਇਆ, ਏਡੀ ਛੇਤੀ ਕੀ ਹੋ ਗਿਆ? ਕਹਿੰਦਾ ਅੰਦਰ ਗੈਸ ਹੀਟਰ ਪਿਆ ਸੀਗਾ ਤੇ ਉਹਦੇ ਨਾਲ ਆਪਣੇ ਉਹਨੂੰ ਗੈਸ ਚੜ੍ਹ ਕੇ ਉਹਦੀ ਮੌਤ ਹੋ ਗਈ ਹੈ। ਮੈਂ ਕਿਹਾ ਫਿਰ ਮੁੰਡਾ ਕਿੱਥੇ ਸੀ? ਕਹਿੰਦਾ ਮੁੰਡਾ ਵੀ ਨਾਲ ਹੀ ਸੀਗਾ ਤੇ ਮੁੰਡਾ ਉੱਠ ਕੇ ਰਾਤ, ਮੈਂ ਫਿਰ ਮੇਰੇ ਹੋਏ ਨੇ ਕਿਹਾ ਮੁੰਡਾ ਵੀ ਨਾਲ ਹੀ ਮਰ ਗਿਆ? ਨਹੀਂ, ਕਹਿੰਦਾ ਨਹੀਂ, ਮੁੰਡਾ ਉੱਠ ਕੇ ਰਾਤ ਨੂੰ 2 ਕੁ ਵਜੇ ਦਾਦੀ ਨਾਲ ਚਲ ਗਿਆ। ਤੇ ਮੈਂ ਕਿਹਾ ਤੁਸੀਂ ਫਿਰ ਦਾਦੀ ਆ ਤੇ ਮੁੰਡਾ ਉੱਠ ਕੇ ਚਲ ਗਿਆ ਤੇ ਤੁਸੀਂ ਉੱਠ ਕੇ ਉਹਨੂੰ ਦੇਖਿਆ? ਕਹਿੰਦਾ ਨਹੀਂ, ਅਸੀਂ ਦੇਖਿਆ ਨਹੀਂ, ਸੌਂ ਗਏ। ਤੇ ਜਦੋਂ ਅਸੀਂ ਇੱਥੇ ਆਏ ਆ, ਸਾਰਾ ਇਕੱਠਾ ਹੋ ਕੇ ਬੰਦੇ ਹੋ ਗਏ ਤੇ ਸਾਨੂੰ ਇੱਥੇ ਆ ਕੇ ਕਹਿਣ ਲੱਗ ਪਿਆ ਜੀ ਇਹਨੂੰ ਅਟੈਕ ਹੋ ਗਿਆ। ਜਦੋਂ ਉਹਦੀ ਫੋਟੋ ਆ ਕੇ ਦੇਖੀ ਤਾਂ ਉਹ ਮਰਡਰ ਕੀਤਾ ਆ।
ਧੌਣ ਦੇ ਉੱਤੇ ਪਾਊਡਰ ਪਾਇਆ ਆ।
2-3 ਦਿਨ ਪਹਿਲਾਂ ਗਰਗ ਡਾਕਟਰ ਇੱਥੇ ਆਪਣੇ ਕਪੂਰਥਲੇ ਗਰਗ ਤੋਂ ਦਵਾ ਨਸ਼ੇ ਦੀ, ਉਹ ਤੁਹਾਨੂੰ ਫੋਟੋ ਦਿਖਾ ਦਿੰਦੇ ਨੇ, ਫੋਟੋ ਉਹਦੇ ਨਸ਼ਾ ਐ ਇਦਾਂ ਅੱਖਾਂ 'ਚ ਨਸ਼ਾ ਆਇਆ ਵੀ ਨਸ਼ਾ ਕੋਲੋਂ ਵੀ ਦਿੱਤਾ ਹੋਊਗਾ ਨਹੀਂ, ਤੇ ਜਦੋਂ ਸੁੱਤੀ ਪਈ ਦਾ ਉਹਦਾ ਨਹੀਂ ਮਰਡਰ ਕਰਤਾ। ਤੇ ਇੱਥੇ ਬੁੱਲ ਆਈ ਪੂਰਾ ਪਲਾਨ ਬਣਿਆ ਜੀ, ਇਹ ਪੂਰਾ ਬਾਹਰੋਂ ਪਲਾਨ ਬਣ ਕੇ ਫਿਰ ਇਹਨੂੰ ਸੱਦਿਆ।
ਸਾਰਾ ਕੁਝ ਪ੍ਰੀ ਪਲਾਨ ਹੋਇਆ ਤੁਹਾਡੇ ਕੋਲ? ਪ੍ਰੀ ਪਲਾਨ ਹੋਇਆ?
ਕੋਈ ਇੱਥੇ ਵਿਆਹ ਨਹੀਂ ਹੈਗਾ। ਇੱਕ ਦਿਨ ਆਉਣ ਤੋਂ ਪਹਿਲਾਂ ਵੀ ਵਿਆਹ ਵੀ ਦੱਸ ਦਿੱਤਾ ਵੀ ਵਿਆਹ ਕੈਂਸਲ ਹੋ ਗਿਆ ਆ ਬਈ। ਤੇ ਫਿਰ ਇੱਥੇ ਸਾਨੂੰ ਵੀ ਦੱਸ, ਸਾਡੇ ਮਿਲਣ ਗਏ ਉੱਧਰ ਵੀ ਦੱਸ ਕੇ ਆਈ ਵਿਆਹ ਕੈਂਸਲ ਹੋ ਗਿਆ ਭਾਜੀ।
ਸਾਡਾ ਪ੍ਰਾਹੁਣਾ ਕਹਿੰਦਾ ਸੀ ਮੈਂ ਜ਼ਹਿਰ ਖਾ ਲੈਣੀ ਜੇ ਨਹੀਂ ਜਾਣਾ।
ਆ ਕਹਿੰਦਾ ਜੀ, ਕਹਿੰਦਾ ਇੱਦਾਂ ਪਲਾਨ ਉਧਰੋਂ ਬਣ ਕੇ ਆਇਆ ਸਾਰਾ ਇਹ। ਮਤਲਬ ਇੱਥੇ ਇਹ ਸੱਸ ਸਹੁਰਾ।
ਹੁਣ ਜਦੋਂ ਆ ਕੇ ਤੁਸੀਂ ਇਹਨਾਂ ਦੇ ਪਰਿਵਾਰ ਨਾਲ ਗੱਲਬਾਤ ਕੀਤੀ ਤੇ ਕੀ ਇਹਨਾਂ ਦਾ ਕਹਿਣਾ ਸਾਰਾ?
ਇਹ ਸਾਨੂੰ ਕਹਿੰਦੇ ਜੀ ਐਕਸੀ ਦੂਆ ਹੋ ਗਿਆ, ਉਹ ਹਾਰਟ ਅਟੈਕ ਹੋ ਗਿਆ, ਅਟੈਕ ਹੋ ਗਿਆ, ਅਟੈਕ ਨਾਲ ਮਰੀ ਆ।
ਹੁਣ
ਪਹਿਲਾਂ ਮੈਨੂੰ ਹੀਟਰ ਨਾਲ ਕਹਿੰਦੇ ਸੀ, ਜਦੋਂ ਅਸੀਂ ਇੱਥੇ ਆ ਕੇ ਪੁੱਛਿਆ ਤੇ ਇੱਥੇ ਮਕਾਨੇ ਜਦੋਂ ਆਏ ਨਾ ਵੀ ਆਉਣਾ ਸੀ, ਤੇ ਅਸੀਂ ਕਿਹਾ ਬੋਡੀ ਅਸੀਂ ਬੰਦਿਆਂ ਨੇ ਆਉਣਾ ਬਾਹਰੋਂ, ਅਸੀਂ ਬੋਡੀ ਰੱਖਣੀ ਆ ਅਸੀਂ।
ਮਕਾਨੇ ਆਏ ਆ।
ਤੇ ਕਹਿੰਦੇ ਜੀ ਅਟੈਕ ਨਾ ਹੋ ਕੇ ਮਰ ਗਈ। ਤਾਂ ਹੁਣ ਬੋਡੀ ਸਾਨੂੰ ਅਸੀਂ ਕੱਲ੍ਹ ਆਏ, ਸਾਡੇ ਤੋਂ ਬਿਨਾਂ ਲਾਇਸੈਂਸ ਕਰਦਾ ਸਾਨੂੰ SSP ਸਾਹਿਬ ਨੇ ਸੱਦ ਲਿਆ। SSP ਸਾਹਿਬ ਤੇ ਕਹਿੰਦੇ ਇਹ ਪਹਿਲਾਂ ਫਿਰ ਉਹਨੇ ਸਾਨੂੰ ਭੇਜਤਾ ਤਾਂ SPD ਦੇ, ਤੇ ਡੀ ਕਹਿੰਦਾ ਨਹੀਂ ਤੁਹਾਡੇ ਤੋਂ ਬਿਨਾਂ ਹੋ ਨਹੀਂ ਸਕਦਾ, ਅਸੀਂ ਪੰਜ ਡਾਕਟਰਾਂ ਦੀ ਬਣਾਵਾਂਗੇ ਤੇ ਫਿਰ ਤੁਸੀਂ ਪੋਸਟਮਾਰਟਮ ਤੁਹਾਡੀ ਹਾਜ਼ਰੀ 'ਚ ਹੋਊਗਾ।
ਪਲਾਜ਼ਾ ਕਰ।
ਤੇ ਉੱਧਰ ਉਹਨਾਂ ਨਾਲ ਵੀ ਗੱਲ ਕਰੀ, ਉੱਧਰ ਪੋਸਟਮਾਰਟਮ ਹੁੰਦਾ ਸੀਗਾ ਤੇ ਸਾਨੂੰ ਉੱਥੇ ਰੋਕ ਲਿਆ। ਸਾਨੂੰ SPD ਕਹਿੰਦਾ ਵੀ ਤੁਸੀਂ ਹੁਣ ਫੇਰ ਮੁੜ ਕੇ SSP ਕੋਲ ਚੱਲ ਜਾਓ। ਰਿਹਰਸਲ ਤੇ ਸੀਗੇ, ਰਿਹਰਸਲ ਤੋਂ ਆ ਗਏ ਆ। ਉਹ SSP ਨੇ ਸਾਨੂੰ ਵੀ ਇਹ ਕਿਹਾ ਵੀ ਕੋਈ ਨਹੀਂ ਤੁਹਾਡੀ ਹਾਜ਼ਰੀ 'ਚ ਹੋਊਗਾ, ਡਾਕਟਰਾਂ ਦਾ ਪੈਨਲ ਬੁਲਾਉਂਦੇ ਆ ਤੇ ਜਿੰਨੇ ਤੁਸੀਂ ਕਹੋਗੇ ਪਾ ਕੇ ਦੂਰ ਕਰਾਂਗੇ। ਜਦੋਂ ਸਾਨੂੰ ਮਗਰੋਂ ਨਹੀਂ ਉੱਥੇ ਕਹਿਤਾ ਜੀ ਅਸੀਂ ਤੁਸੀਂ ਜਾਓ ਹੁਣ ਉੱਥੇ ਹਸਪੀਟਲ, ਬਿਆਨ ਆਪਣੇ ਬਿਆਨ ਦੇ ਆ ਲਿਖਾ ਕੇ ਉਹਨਾਂ ਨੂੰ ਤੇ ਦੂਜੀ ਸ਼ਨਾਖਤ ਕਰੋ ਉਹਦੀ, ਸ਼ਨਾਖਤ ਕਰਕੇ ਫਿਰ ਤੁਸੀਂ ਕਹਿ ਦਿਓ ਵੀ ਕੱਲ੍ਹ ਨੂੰ ਕਰਾਉਣਾ।
ਡੀਐਨਏ ਕਰਾਉਣਾ
ਜਦੋਂ ਅਸੀਂ ਇੱਥੇ ਆਏ ਤਾਂ ਸਭ ਕੁਛ ਹੋਇਆ ਜੀ, ਨਾ ਕੋਈ ਸਾਨੂੰ SHO ਟੱਕਰਿਆ ਸੀ, ਰਿਪੋਰਟ ਲਿਖਾਈ ਉੱਤੇ, ਨਾ ਉਹ ਸਾਈਨ ਕੀਤੇ, ਹੁਣ ਸਾਡਾ ਫੋਨ ਹੀ ਨਹੀਂ ਚੱਕਿਆ ਫਿਰ ਉਹ।
ਸੁਣਵਾਈ ਨਹੀਂ ਹੋਈ ਤੁਹਾਡੀ ਕਹਿੰਦਾ ਮਤਲਬ ਬਿਲਕੁਲ।
ਨਾ ਜੀ ਨਾ ਸੁਣੀ ਗੱਲ ਸਾਨੂੰ ਉੱਥੇ ਤੋਂ ਉੱਥੇ ਕੁਛ ਵੀ ਨਹੀਂ ਕਹੇ। ਬਾਹਰ ਇੱਦਾਂ ਤੁਹਾਨੂੰ ਖੜੇ ਰਹੇ ਬਾਹਰ, ਸਾਨੂੰ ਹਾਰ ਅਖੀਰ ਅੱਗੇ ਕਹਿੰਦੇ ਤੁਸੀਂ ਰਿਪੋਰਟ ਲਿਖਾਉਣੀ ਤਾਂ ਲਿਖਾ ਲਓ ਚਾਰ ਕਰਪਾ ਨੇ, ਉਹ ਫਿਰ ਅਸੀਂ ਲਿਖਾ ਦਿੱਤੀ।
ਡੀਐਨਏ ਜ਼ਰੂਰ ਕਰਾਉਣਾ, ਇਹ ਜ਼ਰੂਰ ਵਿੱਚ ਮੈਂਸ਼ਨ ਕਰੋ।
ਉਹਦਾ
ਹੁਣ ਕੀ ਮੰਗ ਕੀ ਕਰਨਾ ਚਾਹੁੰਦੇ ਹੋ? ਦੁਬਾਰਾ ਪੋਸਟਮਾਰਟਮ ਹੋਵੇ ਸਾਰਾ, ਵੀਡੀਓਗ੍ਰਾਫੀ?
ਹਾਂਜੀ, ਦੁਬਾਰਾ ਦੁਬਾਰਾ ਅਸੀਂ ਕਰਾਉਣਾ ਹੀ ਦੁਬਾਰੇ ਆ ਜੀ। ਸਾਨੂੰ ਇਹ ਨਾ ਸ਼ੱਕ ਆ ਵੀ ਲਾਸ਼ ਚੱਕ ਕੇ ਕਿਤੇ ਉੱਥੇ ਖੁਰਦ ਬੁਰਦ ਨਾ ਕਰ ਦੇਣ ਇੱਥੋਂ ਹਸਪਤਾਲ ਤੋਂ ਲਿਆ ਕੇ, ਵੀ ਲਾਸ਼ ਉੱਥੇ ਰਹਿਣੀ ਚਾਹੀਦੀ, ਭਾਵੇਂ ਸਮਾਂ 10 ਦਿਨ ਪਈ ਜਾਵੇ, 20 ਦਿਨ ਪਈ ਜਾਵੇ, ਮਹੀਨਾ ਪਈ ਜਾਵੇ। ਜਦੋਂ ਸਾਡਾ ਉਹ ਹੋ ਜਾਊਗਾ ਤੇ ਉਦੋਂ ਅਸੀਂ ਦੁਬਾਰੇ ਪੋਸਟਮਾਰਟਮ ਕਰਾਉਣਾ, ਨਾਲ ਦਾ DNA ਕਰਾਉਣਾ, ਤੇ ਸਾਨੂੰ ਪਤਾ ਲੱਗੇ ਮਾਰੀ ਕਿੱਦਾਂ।
ਕੋਈ ਲੱਗਦੇ ਆ ਬੋਡੀ ਉੱਤੇ ਕੁਝ ਐਦਾਂ ਦੇ ਨਿਸ਼ਾਨ?
ਫੋਟੋ ਤਾਂ ਦਿਖਾ ਲਈ, ਅੱਖਾਂ ਤਾਂ ਨੀਲੀਆਂ ਹੋਈਆਂ ਪਈਆਂ।
ਇੱਥੇ ਜ਼ਖਮ ਸਾਰਾ ਨੀਲੀਆਂ, ਜਿੱਦਾਂ ਸਾਹ ਘੁੱਟ ਕੇ ਅੱਖਾਂ ਤਾਂ ਨਹੀਂ ਸਾਹ ਨਿਕਲੇ ਉਹਦੇ। ਇੱਥੇ ਧੌਣ ਤੇ ਜ਼ਖਮ ਹੋਇਆ, ਧੌਣ ਤੇ ਜ਼ਖਮ ਉੱਤੇ ਪਾਊਡਰ ਪਾਤਾ। ਜਦੋਂ ਅਸੀਂ ਆਏ ਆ ਦੇਖਣ, ਉੱਥੋਂ ਆਏ ਆ, ਤੇ ਉਹ ਜਦੋਂ ਅਸੀਂ ਏਦਾਂ ਹੱਥ ਮਾਰਿਆ, ਉੱਤੇ ਜ਼ਖਮ ਹੋ ਗਿਆ। ਸਾਨੂੰ ਜਾਣੀ ਕਿ ਉੱਤੇ ਲਾਸ਼ ਵੀ ਦੇਖਣ ਦਾ ਹੁਕਮ ਨਾ ਸੀ। ਇਦਾਂ ਇੰਨਾ ਕੁ ਕਮਰੇ 'ਚ ਰੱਖ ਕੇ ਤਾਂ ਇੱਕ ਪਾਸੇ ਆਪ ਖੜ ਗਿਆ, ਸਾਨੂੰ ਤਾਂ ਖੜੇ ਵੀ ਦੂਰੋਂ ਇਦਾਂ ਦੇਖੀ, ਸਾਨੂੰ ਕਲਾਵਾ ਕਲਾ ਭਰ ਭਰ ਬਾਹਰ ਨੂੰ ਲਈ ਜਾਣ।
ਪੂਰਾ ਸ਼ੱਕ ਆ ਕਿ ਜਿਹੜਾ ਇਹਨਾਂ ਨੂੰ ਜਿਹੜਾ ਹੱਤਿਆ ਕੀਤੀ ਗਈ ਇਹਨਾਂ ਦੀ।
ਹਾਂਜੀ, ਹੱਤਿਆ ਹੱਤਿਆ ਸੋ ਉਧਰ ਤੇ ਆਂਦਾ, ਤੁਹਾਨੂੰ ਫੋਟੋ ਦਿਖਾ ਦਿੰਦੇ, ਉੱਤੇ ਫੋਟੋ ਤੇ ਮਰਡਰ ਦਿਖਦਾ ਸਿੱਧਾ ਹੀ।
ਸੀ ਪੂਰੀ ਕਿਵੇਂ ਜਿਹੜੀ USA ਤੋਂ ਪਰਤੀ ਰਾਜਦੀਪ ਦੀ ਜਿਹੜੀ ਮੌਤ ਹੋਈ ਹੈ?
ਇਹ ਘਟਨਾ ਜੀ ਇਹ ਮਤਲਬ ਅਮਰੀਕਾ ਤੋਂ ਆਈ ਆ, ਸਾਡੀ ਨੂੰਹ ਹੀ ਲੱਗਦੀ ਆ। ਇਹ ਉੱਥੋਂ ਆਏ ਸੀ, ਬਸ ਅਸੀਂ ਖੁਸ਼ ਖੁਸ਼ਹਾਲ ਰਹਿੰਦੇ ਆਪਦਾ ਵਧੀਆ, ਕੋਈ ਸਾਨੂੰ ਨਹੀਂ ਸੀ ਇੱਕ ਦੂਸਰੇ ਨਾਲ। ਉਦਣ ਇਹਨਾਂ ਦੀ ਅਚਾਨਕ ਇਹ ਮੌਤ ਹੋਈ ਆ।
ਜੀ।
ਬਾਕੀ ਜੋ ਇਹ ਲੜਕੀ ਪਰਿਵਾਰ ਆ, ਅਸੀਂ ਇਹ ਜਿੱਦਾਂ ਵੀ ਕਹਿੰਦੇ ਆ ਉਹਨਾਂ ਦੇ ਨਾਲ ਅਸੀਂ ਸਹਿਮਤ ਆ। ਜੋ ਵੀ ਕਹਿਣਗੇ ਅਸੀਂ ਉਹਨਾਂ ਦੀ ਹਰ ਗੱਲ ਮੰਨਣ ਨੂੰ ਤਿਆਰ ਆ, ਵੀ ਜੇ ਜੋ ਵੀ ਕਾਰਵਾਈ ਚਾਹੁੰਦੇ ਅਸੀਂ ਉਹਨਾਂ ਦੇ ਨਾਲ ਆ।
ਉਹਨਾਂ ਨੇ ਇਹ ਗੱਲ ਕਹੀ ਹੈ ਕਿ ਉਹਨਾਂ ਨੂੰ ਸੂਚਿਤ ਨਹੀਂ ਕੀਤਾ ਗਿਆ ਤੇ ਕਿਤੇ ਨਾ ਕਿਤੇ ਉਹਨਾਂ ਨੇ ਹੱਤਿਆ ਦੀ ਆਸ਼ੰਕਾ ਜਤਾਈ ਹੈ। ਉਹਨਾਂ ਨੇ ਕਿਹਾ ਕਿ ਸੱਸ ਸਹੁਰੇ ਤੇ ਜਿਹੜਾ ਲੜਕੀ ਦਾ ਪਤੀ ਸੀ ਉਸ ਦੇ ਵੱਲੋਂ ਮਿਲੀ ਭੁਗਤ ਕਰਕੇ ਜਿਹੜਾ ਇਸ ਹੱਤਿਆ ਨੂੰ ਅੰਜਾਮ ਦਿੱਤਾ ਗਿਆ ਹੈ। ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਇਹ ਲੜਕੀ ਦਾ ਵਿਆਹ 8 ਸਾਲ ਪਹਿਲਾਂ ਲੜਕੇ ਨਾਲ ਹੋਇਆ। ਇਹਨਾਂ ਦੇ ਬਹੁਤ ਵਧੀਆ ਸੰਬੰਧ ਆ, ਬੱਚਾ ਆ 5-6 ਸਾਲ ਦਾ। ਇਹਨਾਂ ਦੇ ਸੰਬੰਧ ਕੋਈ ਅੱਜ ਤੱਕ ਇੱਕ ਵੀ ਕੋਈ ਅਸੀਂ ਤੇ ਕੋਈ ਗੱਲ ਇਹਨਾਂ ਦੀ ਸੁਣੀ ਨਹੀਂ। ਤੇ ਉਸ ਤੋਂ ਬਾਅਦ ਇਹ ਇੱਥੇ ਵੀ ਆਪਣਾ ਬਹੁਤ ਵਧੀਆ ਰਹਿੰਦੇ ਆ। ਤੀਜੀ ਚੌਥੀ ਵਾਰੀ ਲੜਕੀ ਸਾਲ ਬਾਅਦ ਇੱਥੇ ਆਉਂਦੀ ਆ ਸਹੁਰਿਆਂ ਕੋਲ, ਇਦਾਂ ਦੀ ਤੇ ਕੋਈ ਇਹੋ ਜਿਹੀ ਗੱਲਬਾਤ ਨਹੀਂ।
ਉਹਨਾਂ ਦਾ ਕਹਿਣਾ ਹੈ ਕਿ ਇੱਕ ਵਿਆਹ ਦਾ ਝਾਂਸਾ ਦੇ ਕੇ ਇਹਨਾਂ ਨੂੰ ਬੁਲਾਇਆ ਗਿਆ ਸੀ ਕਿ 20 ਤਰੀਕ ਨੂੰ ਇੱਕ ਵਿਆਹ ਹੈ, ਪਰ ਉਹ ਵਿਆਹ ਵੀ ਜਿਹੜਾ ਨਹੀਂ ਸੀਗਾ, ਇੱਕ ਸਾਜ਼ਿਸ਼ ਦੇ ਤਹਿਤ ਉਹਨਾਂ ਨੂੰ ਇੱਥੇ ਬੁਲਾਇਆ ਗਿਆ ਤੇ ਜਿਹੜਾ ਹੁਣ ਪੋਸਟਮਾਰਟਮ ਵੀ ਹੋਇਆ ਹੈ, ਉਹਦੇ ਵਿੱਚ ਵੀ ਉਹਨਾਂ ਦੇ ਪੇਕੇ ਪਰਿਵਾਰ ਦੇ ਕਿਸੇ ਵੀ ਵਿਅਕਤੀ ਨੂੰ ਸੂਚਿਤ ਨਹੀਂ ਕੀਤਾ ਗਿਆ ਪੋਸਟਮਾਰਟਮ ਦੇ ਲਈ।
ਨਹੀਂ, ਇਹ ਗੱਲ ਆ ਵੀ ਚਲੋ ਲੜਕੀ ਦੇ ਪਰਿਵਾਰ ਨੂੰ ਇਹ ਪਰਿਵਾਰ ਬਹੁਤ ਜ਼ਿਆਦਾ ਸੂਚਿਤ ਕਰਦਾ ਰਿਹਾ ਆ, ਫੋਨ ਤੇ ਦੱਸਦਾ ਰਿਹਾ ਵੀ ਆਓ ਤੁਸੀਂ। 6 5 ਦਿਨ, 5 ਦਿਨ ਘੱਟੋ ਘੱਟ ਉਡੀਕ ਕਰਨ ਤੋਂ ਬਾਅਦ ਇਹ ਪੋਸਟਮਾਰਟਮ ਹੋਇਆ, ਵੀ ਇਸ ਕਰਕੇ ਉਡੀਕਦੇ ਸੀ ਵੀ ਬੋਡੀ ਖਰਾਬ ਨਾ ਹੋ ਜਾਏ, ਇਸ ਕਰਕੇ ਇਹ ਕਰਾਇਆ ਗਿਆ। ਇਹਨਾਂ ਨੂੰ ਫੋਨ ਤੇ ਵੀ ਕਰਦੇ ਰਹੇ, ਇਹਨਾਂ ਨੇ ਬਾਹਲਾ ਜਵਾਬ ਨਹੀਂ ਦਿੱਤਾ ਲੜਕੀ ਪਰਿਵਾਰ ਨੇ। ਅਸੀਂ ਤੇ ਇਹਨਾਂ ਦੇ ਨਾਲ ਆ, ਜਿੱਦਾਂ ਵੀ ਇਹ ਕਹਿੰਦੇ ਆ ਵੀ ਇਦਾਂ ਦੁਬਾਰਾ ਕਰਾਉਣਾ, ਇਹਨਾਂ ਦੀ ਮਰਜ਼ੀ, ਦੁਬਾਰਾ ਵੀ ਕਰਾ ਸਕਦੇ, ਸਾਨੂੰ ਕੋਈ ਇਤਰਾਜ਼ ਨਹੀਂ।
ਜਿਹੜੇ ਦੋਸ਼ ਲੱਗੇ ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਦੋਸ਼ ਹੈ, ਅਸੀਂ ਉਹੀ ਗੱਲ ਲਾਸਟ ਵਿੱਚ ਕਹਿੰਦੇ ਆ ਵੀ ਕੋਈ ਕਸੂਰ ਨਹੀਂ ਕਿਸੇ ਦਾ ਵੀ, ਉਹ ਤੇ ਡਾਕਟਰੀ ਰਿਪੋਰਟ ਦੇ ਵਿੱਚ ਸਭ ਕੁਝ ਹੀ ਆ ਜਾਣਾ ਹੈ। ਅਸੀਂ ਕੋਈ ਕਿਸੇ ਦਾ ਕਸੂਰ ਨਹੀਂ।
ਤੁਹਾਡੇ ਤੇ ਪੁਲਿਸ ਦੇ ਨਾਲ ਮਿਲੀ ਭੁਗਤ ਦੇ ਵੀ ਦੋਸ਼ ਲੱਗ ਰਹੇ।
ਉਹ ਨਹੀਂ ਜੀ, ਇਹੋ ਜਿਹੀ ਗੱਲ ਕੋਈ ਨਹੀਂ। ਪੁਲਿਸ ਨੇ ਕਿਸੇ ਨਾਲ ਕੀ ਮਿਲਣਾ ਸੀ? ਪੁਲਿਸ ਦਾ ਤੇ ਇਸ ਕੰਮ ਦੇ ਵਿੱਚ ਕੋਈ ਰੋਲ ਹੀ ਨਹੀਂ ਗਾ। ਪੁਲਿਸ ਨੇ ਸਾਡੇ ਨਾਲ ਕੀ ਮਿਲ ਜਾਣਾ ਸੀ?
ਬਸ ਠੀਕ।
ਸਰ, ਇੱਕ ਨਾਨੋਮਲੀਆ ਪਿੰਡ ਦੇ ਵਿੱਚ ਇੱਕ USA citizen ਔਰਤ ਦੀ ਜਿਹੜੀ ਮੌਤ ਹੋਈ ਸੀ, ਮਾਮਲੇ 'ਚ ਅੱਜ ਪੀੜਤ ਪਰਿਵਾਰ ਵੱਲੋਂ ਜਿਹੜੀ ਕਿਹਾ ਗਿਆ ਹੈ ਕਿ ਲੜਕੀ ਦਾ ਜਿਹੜਾ ਸਹੁਰਾ ਪਰਿਵਾਰ ਹੈ, ਉਸ ਵੱਲੋਂ ਜਿਹੜਾ ਹੈ ਕਤਲ ਕੀਤਾ ਗਿਆ ਹੈ। ਕੀ ਕਹਿਣਾ ਹੈ?
ਰਾਜਦੀਪ ਕੌਰ ਨਾਮ ਦੀ ਹੈ ਜੀ ਲੜਕੀ, ਜਿਹੜੀ ਨਾਨੋ ਮੱਲੀਆਂ ਪਿੰਡ ਵਿਆਹੀ ਸੀ, ਅਮਰੀਕਾ ਸਿਟੀਜ਼ਨ ਸੀ, ਸਹੁਰੇ ਪਰਿਵਾਰ ਨੂੰ ਮਿਲਣ ਆਈ ਹੋਈ ਸੀਗੀ। ਲੇਕਿਨ 19 ਔਰ 20 ਦੀ ਜਿਹੜੀ ਦਰਮਿਆਨੀ ਰਾਤ ਆ, ਉਹਦੀ ਜਿਹੜੀ ਅਚਾਨਕ ਮੌਤ ਹੋਣ ਬਾਰੇ ਉਹਦੇ ਸਹੁਰੇ ਪਰਿਵਾਰ ਵੱਲੋਂ ਹੀ ਸਾਨੂੰ ਦੱਸਿਆ ਗਿਆ ਵੀ ਇਸ ਤਰ੍ਹਾਂ ਅਮਰੀਕਾ ਸਿਟੀਜ਼ਨ ਆ, ਇਸ ਕਰਕੇ ਉਹ ਚਾਹੁੰਦੇ ਵੀ ਇਹਦਾ ਪੋਸਟਮਾਰਟਮ ਜਿਹੜਾ ਕਰਵਾ ਦਿੱਤਾ ਜਾਵੇ। ਉਹਨਾਂ ਦੇ ਕਹਿਣ ਦੇ ਉੱਤੇ ਜਿਹੜੀ ਆ ਬਾਡੀ ਜਿੱਥੇ ਉਹ ਆਲਰੇਡੀ ਸੀਗੀ ਫਰੀਜ਼ 'ਚ, ਉੱਥੋਂ ਅਸੀਂ ਮੋਰਚਰੀ Sultanpur ਲੈ ਕੇ ਆਏ ਔਰ ਕੱਲ੍ਹ ਉਹਦਾ ਜਿਹੜਾ ਬੋਰਡ ਡਾਕਟਰਸ ਦਾ ਜਿਹੜਾ ਬਣਾ ਕੇ ਤੇ ਉਹਦਾ ਪੋਸਟਮਾਰਟਮ ਕਰਵਾ ਦਿੱਤਾ ਗਿਆ। ਉਸ ਤੋਂ ਹਾਂਜੀ।
ਪਰਿਵਾਰ ਦਾ ਕਹਿਣਾ ਹੈ ਕਿ ਮਤਲਬ ਉਹਨਾਂ ਨੂੰ ਇਨਫੋਰਮ ਨਹੀਂ ਕੀਤਾ ਗਿਆ, ਜਿਹੜਾ ਪੇਕਾ ਪਰਿਵਾਰ ਹੈ ਉਹਨਾਂ ਦੇ ਕਿਸੇ ਵੀ ਵਿਅਕਤੀ ਦੀ ਸਹਿਮਤੀ ਨਹੀਂ ਲਈ ਗਈ, ਮੌਕੇ ਦੇ ਉੱਤੇ ਕੋਈ ਮੌਜੂਦ ਨਹੀਂ ਸੀ, ਉਹਨਾਂ ਦੀ ਸਹਿਮਤੀ ਤੋਂ ਬਗੈਰ ਜਿਹੜਾ ਪੋਸਟਮਾਰਟਮ ਕਰ ਦਿੱਤਾ ਗਿਆ।
ਦੇਖੋ, ਇਨਫੋਰਮ ਤਾਂ ਰਿਲੇਟਿਵ ਹੈ, ਉਹਨਾਂ ਦੀ ਰਿਸ਼ਤੇਦਾਰੀ ਆ, ਉਹ ਤਾਂ ਰਿਸ਼ਤੇਦਾਰਾਂ ਨੇ ਇਨਫੋਰਮ ਕਰਨਾ ਨਾ ਵੀ ਲੈ ਵੀ ਇਸ ਤਰ੍ਹਾਂ ਡੈਥ ਹੋਈ ਹੈ। ਉਹ ਸਾਡੇ ਕੋਲ ਤੇ ਉਹਨਾਂ ਦਾ ਕੋਈ ਕੰਟੈਕਟ ਨੰਬਰ ਨਹੀਂ, ਬਟ ਜਦੋਂ ਆਏ ਆ ਅਸੀਂ ਉਹਨਾਂ ਨੂੰ ਪੂਰੀ ਤਰ੍ਹਾਂ ਸੁਣਿਆ ਹੈ। ਉਹਨਾਂ ਨੇ ਇੱਕ ਦਰਖਾਸਤ ਦਿੱਤੀ ਹੈ, ਅਸੀਂ ਉਸ ਦਰਖਾਸਤ ਨੂੰ ਵੀ ਵੈਰੀਫਾਈ ਕਰ ਰਹੇ ਹਾਂ ਔਰ ਪੋਸਟਮਾਰਟਮ ਦੀ ਜਿਹੜੀ ਰਿਪੋਰਟ ਆਉਂਦੀ ਹੈ, ਜੋ ਉਹਦੇ 'ਚ ਜਿਸ ਤਰ੍ਹਾਂ ਦੀ ਰਿਪੋਰਟ ਹੋਊਗੀ, ਅਗਰ ਕੋਈ ਇਹੋ ਜਿਹੀ ਚੀਜ਼ ਸਾਹਮਣੇ ਆਉਂਦੀ ਹੈ, ਕਾਰਵਾਈ 174 ਦੀ ਅਸੀਂ ਕੀਤੀ ਹੈ, ਅਗਰ ਕੋਈ ਸ਼ੱਕੀ ਜਾਂ ਡਾਊਟਫੁਲ ਹੋਏਗਾ ਤਾਂ ਉਹ ਜਿਹੜੀ ਬਿਲਕੁਲ ਬਣਦੀ ਕਾਰਵਾਈ ਅਮਲ 'ਚ ਲਿਆ ਦਿੱਤੀ ਜਾਊਗੀ।
ਪੁਲਿਸ
ਹੁਣ ਤੱਕ ਦੀ ਤਫਤੀਸ਼ ਕੋਈ ਸਾਹਮਣੇ ਆਇਆ?
ਨਹੀਂ, ਅਜੇ ਫਿਲਹਾਲ ਤਾਂ ਪੋਸਟਮਾਰਟਮ ਦੀ ਰਿਪੋਰਟ ਦੀ ਵੇਟ ਅਸੀਂ ਕਰ ਰਹੇ।
ਪੁਲਿਸ ਦੀ ਕਾਰਜ ਪ੍ਰਣਾਲੀ ਤੇ ਸਵਾਲ ਖੜੇ ਕੀਤੇ, ਉਹਨਾਂ ਕਿਹਾ ਕਿ ਜਿਹੜਾ ਉਹਨਾਂ ਦੇ ਮਿਲੀ ਭੁਗਤ ਦੇ ਨਾਲ ਉਹਨਾਂ ਦਾ ਜਿਹੜਾ ਪੁਲਿਸ ਇੱਕ ਪੱਖਪਾਤ ਦਾ ਰਵੱਈਆ ਸਾਹਮਣੇ ਆ ਰਿਹਾ।
ਬਿਲਕੁਲ ਨਹੀਂ ਜੀ, ਬਿਲਕੁਲ ਗਲਤ ਦੋਸ਼ ਹੈਗੇ ਆ।
ਮਾਮਲੇ ਨੂੰ ਦਬਾਉਣ ਦੀ ਜਿਹੜੀ ਕੋਸ਼ਿਸ਼ ਕੀਤੀ।
ਜਿਹੜੀ ਇਹ ਡੈਥ ਹੋਈ ਆ, ਜੇ ਉਸ ਪਰਿਵਾਰ ਨੂੰ ਦੁੱਖ ਆ ਤੇ ਬਤੌਰ SHO, ਬਤੌਰ ਪੁਲਿਸ ਡਿਪਾਰਟਮੈਂਟ ਮੈਨੂੰ ਔਰ ਮੇਰੇ ਸਾਰੇ ਸੀਨੀਅਰ ਆਫੀਸਰ ਵੀ ਇਸ ਚੀਜ਼ ਤੇ ਅਸੀਂ ਵੀ ਦੁੱਖ ਮਹਿਸੂਸ ਕਰਦੇ ਹਾਂ ਕਿ ਮੌਤ ਜਿਹੜੀ ਹੋਈ ਆ ਜਵਾਨ ਬੱਚੀ ਦੀ। ਲੇਕਿਨ ਇਹ ਹੈ ਕਿ ਜੋ ਪੋਸਟਮਾਰਟਮ ਰਿਪੋਰਟ ਹੈ ਉਹਦੀ ਅਸੀਂ ਵੇਟ ਕਰ ਰਹੇ ਹਾਂ, ਜੋ ਵੀ ਉੱਤੇ 'ਚ ਆਊਗੀ ਰਿਪੋਰਟ ਉਹਦੇ ਮੁਤਾਬਕ ਬਣਦੀ ਕਾਰਵਾਈ ਕਰ ਦਿੱਤੀ ਜਾਏਗੀ।
ਮੁਕੱਦਮਾ ਦਰਜ ਕਰਨ ਦੀ ਮੰਗ ਕੀਤੀ ਜਾ ਰਹੀ ਹੈ ਸਰ।
ਕੋਈ ਗੱਲ ਨਹੀਂ ਜੀ, ਬਿਲਕੁਲ 174 ਦੀ ਕਾਰਵਾਈ ਜਿਹੜੀ ਕਰ ਦਿੱਤੀ ਹੈ। ਅਗਰ ਕੋਈ ਰਿਪੋਰਟ ਦੇ ਵਿੱਚ ਆਉਂਦਾ ਹੈ ਤੇ ਮੁਕੱਦਮਾ ਦਰਜ ਹੋਏਗਾ, ਅਗਰ ਨਹੀਂ ਆਉਂਦਾ ਤਾਂ ਫਿਰ ਕਾਰਵਾਈ ਨਹੀਂ ਹੋਏਗੀ।
ਕੋਈ ਐਮਬੈਸੀ ਨਾਲ ਵੀ ਰਾਬਤਾ ਹੋਇਆ ਤੁਹਾਡਾ?
ਅੰਬੈਸੀ ਤੋਂ ਸਾਨੂੰ ਫੋਨ ਆਇਆ ਸੀ, ਜਿਹੜੀ ਮ੍ਰਿਤਕ ਲੜਕੀ ਹੈ ਉਹਦੇ ਹਸਬੈਂਡ ਜਿਹੜੇ ਆ, ਉਹਨਾਂ ਨੇ ਅੰਬੈਸੀ ਨੂੰ ਸੂਚਿਤ ਕੀਤਾ ਸੀ USA ਤੋਂ ਵੀ ਇਸ ਤਰ੍ਹਾਂ ਉਹਨਾਂ ਦੀ ਵਾਈਫ ਦੀ ਡੈਥ ਹੋਈ ਆ ਔਰ ਉਹਦੇ ਮਾਪੇ ਪਰਿਵਾਰ ਜਿਹੜੇ ਆ ਉਹ ਪੋਸਟਮਾਰਟਮ ਕਰਵਾਉਣਾ ਚਾਹੁੰਦੇ ਆ, ਲੜਕੇ ਦੇ ਮਾਪੇ ਪਰਿਵਾਰ। ਤੋਂ ਸਾਨੂੰ ਮੈਸੇਜ ਆਇਆ ਤਾਂ ਅਸੀਂ ਦੱਸਿਆ ਵੀ ਅਸੀਂ ਵੀ ਆਰ ਆਲਰੇਡੀ ਅਸੀਂ ਉਹਦਾ ਪੋਸਟਮਾਰਟਮ ਕਰਵਾ ਰਹੇ ਹਾਂ, ਅੰਡਰ ਪ੍ਰੋਸੈਸ, ਔਰ ਕੱਲ੍ਹ ਕਰਵਾ ਦਿੱਤਾ ਗਿਆ ਪੋਸਟਮਾਰਟਮ।